ਸਾਡਾ।
ਤੂੰ ਕੀ ਆਹਨਾ?
ਪੰਮੇ ਨੂੰ ਉਠਾਣਾ।
ਪੰਮਾ ਉੱਠ ਪੈਂਦਾ।
ਪੰਮਾ ਉੱਠੇ ਕਰੀ।
ਤੂੰ ਕੀ ਆਹਨਾ?
ਪੰਮਾ ਹੁਣ ਆਂਹਦਾ ਧੋ ਕੇ ਕਰੇਲੇ ਬਣਾਣੇ ਨੇ, ਠੀਕ ਹੈ।
ਅੱਛਾ, ਕਰੇਲੇ ਧੋ ਕੇ ਬਣਾਣੇ ਨੇ।
ਹਾਂ, ਤੇ ਮੈਂ ਆਹਨਾ ਵੀ ਵਿੱਚ ਮਾੜਾ ਮਾੜਾ ਲੂਣ ਲਾ ਦਈਏ। ਹਾਂ। ਤੇ ਕੌੜ ਕੂੜ ਮਰ ਜਾਦੀ। ਤੇਰੀ ਕੀ ਕਹਿਣਾ, ਦੱਸ ਬੱਬੂ।
ਮੈਂ ਆਹਨਾ ਵੀ ਇਹਦੇ ਬਾਅਦ ਚ ਧੋਵਾਂ ਤੇ ਆਪਾਂ, ਇੱਕ ਲੂਣ ਲਾ ਕੇ ਰੱਖ ਦਈਏ, ਬਾਅਦ ਚ ਧੋ ਕੇ ਲੂਣ ਵਿੱਚੋਂ ਨਿਕਲ ਜਾਏਗਾ ਫਿਰ।
ਬੀ ਕਿਉਂ ਕੱਢੀ ਜਾਣਾ? ਬੀ ਤਾਂ ਖਾਵਣ ਵਾਲਾ ਹੁੰਦਾ ਤੇ। ਤੂੰ ਆਖਣ ਨੇ ਖਰਾ, ਇਹ ਰੱਤਾ ਬੀ ਬਹੁਤ ਵਧੀਆ ਹੁੰਦਾ ਜੀ।
ਚੱਲ ਪਾ।
ਆ ਮੈਂ ਲੂਣ
ਤੇਰੀ ਕੀ, ਤੂੰ ਦੱਸ ਆਪਣੇ ਦਿਲ ਦੀ ਡਿਮਾਂਡ।
ਮੈਂ ਆਖਿਆ ਪਹਿਲਾਂ ਧੋ ਲੈ ਕਰੇਲੇ, ਧੋ ਤੇ ਫਿਰ ਲੂਣ ਲਾ ਤੇ ਫਿਰ ਰੱਖ ਦੇ।
ਅੱਛਾ ਭਾਈ,
ਇਹ ਆਂਹਦਾ ਸਰਫ
ਇਹ ਆਂਹਦਾ ਪਹਿਲਾਂ ਧੋ ਲੈ, ਤੂੰ ਆਹਨਾ ਪਹਿਲਾਂ ਲੂਣ ਲਾ ਲੈ, ਇਹ ਕੀ ਆਂਹਦਾ?
ਸਰਫ ਨਾਲ।
ਇਹ ਕੀ ਆਂਹਦਾ?
ਇਹ ਆਂਹਦਾ ਸਰਫ ਨਾਲ ਧੋ, ਸਰਫ ਨਾਲ। ਉਹ ਤਾਂ ਲੀੜੇ ਧੋਵੀਦਾ ਸਰਫ ਨਾਲ ਦਾ।
ਇਹ ਕੀ ਆਂਹਦਾ?
ਮੈਂ ਨਾ ਵੀ ਐਵੇਂ ਲੂਣ ਲਾ ਲਈਏ।
ਅਸੀਂ ਆਹਨੇ ਲੂਣ ਲਾ ਕੇ
ਤੇ ਤੁਹਾਡੇ ਤੇ ਨਾ ਤੁਸੀਂ ਕਮੈਂਟ 'ਚ ਜ਼ਰੂਰ ਦੱਸਿਆ ਵੀ ਕਰੇਲੇ ਬਣਦੇ ਕਿਹੜੇ ਹਿਸਾਬ ਕਿਤਾਬ ਨਾਲ ਨੇ। ਇਹਨਾਂ ਨੂੰ ਕਰੇਲੇ ਬਣਾਣੇ ਨਹੀਂ ਆਉਂਦੇ, ਲੂਣ ਚੱਕੀ ਫਿਰਦਾ। ਕਿਤੇ ਗੰਦ ਨਾ ਮਾਰਦਾ ਸ਼ਾਮ ਨੂੰ, ਇਹਦਾ ਪਸੰਦ ਹੀ ਨਾ ਆਉਣ ਕਿਤੇ। ਹੈਂ?
ਚੱਲ ਇੰਨੀ ਬਹੁਤ ਹੈ, ਕਮੈਂਟ ਤਾਂ ਕਰ
ਆਹ, ਲੂਣ ਲਾਲ ਪਾਈ ਹੁੰਦਾ ਵੀ ਕਰੇਲੇ ਕਿਵੇਂ ਕੱਚੇ ਹੀ ਖਾਣੇ ਨੇ ਆਪਾਂ।
ਇਹ ਲੂਣ ਪਹਿਲਾਂ ਮਾਰਦੇ ਵੀ ਕੌੜ ਕੂੜ ਮਰ ਜਾਏ।
ਅੱਛਾ, ਵਿੱਚ ਕੌੜ ਹੁੰਦੀ ਇਹਨਾਂ ਦੇ?
ਹੋਰ।
ਕਿੰਨੀ ਕੁ ਹੁੰਦੀ ਆ?
ਬਹੁਤ ਜ਼ਿਆਦਾ।
ਜੇ ਅੱਜ ਨਾ ਸਵਾਦ ਬਣੇ ਤੇ ਫਿਰ ਆ ਕਰੇਲਾ ਕੁਲਾ ਕੁਛ ਨਹੀਂ ਲੈਣਾ ਕਰਨਾ ਆਪਾਂ, ਠੀਕ ਹੈ? ਗੰਦ ਮਾਰਤਾ ਇਹ ਤੁਸੀਂ।
ਬੜੀਆਂ ਚੱਲਣ ਕਰਨ ਦੀ।
ਨਹੀਂ ਫਿਰ ਸੋਇਆਬੀਨ ਨਾਲ ਉਹ ਫੁੱਲ ਬੜੀ।
ਗੁਲਾਬ ਹੀ ਬਣਾਣੇ ਕਰਨੇ।
ਸਤਿ ਸ੍ਰੀ ਅਕਾਲ ਵੀਰ ਜੀ, ਸਵਾਗਤ ਆ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤਾਂ ਆਪਾਂ ਪਹੁੰਚੇ ਅੱਜ ਬੱਬੂ ਹੋਰਾਂ ਕੋਲੇ, ਤੇ ਬੱਬੂ ਹੋਰੀ ਆਪਣੇ ਤੋਂ ਤੀਸਰੇ ਪਿੰਡ ਹੈਗੇ ਆ ਤੇ ਆਪਾਂ ਤੀਸਰੇ ਪਿੰਡ ਪਿੱਛੇ ਆ ਇਹਨਾਂ ਤੋਂ, ਜਾਣੀ ਕਿ 10 ਕਿਲੋਮੀਟਰ ਫਾਸਲਾ ਹੈਗਾ। ਤੇ ਇਹਨਾਂ ਦਾ ਅੱਜ ਮਸ਼ੀਨ ਚੱਲੀ ਤਾਂ ਆਪਣੇ ਅੱਜ ਤਕਰੀਬਨ ਚੱਲੇ ਕੇ ਦੇਖੀ ਤੇ ਆਈ ਤਾਂ ਖੜੀ ਆ। ਤੇ ਤੁਸੀਂ ਕਮੈਂਟਾਂ 'ਚ ਪੁੱਛਦੇ ਗੋਰੀ ਕਿੱਥੇ ਚਲਾ ਗਿਆ। ਗੋਰੀ ਇਹਦੇ ਨਾਲ ਬੱਬੂ ਨਾਲ ਹੀ ਤੇ ਗੋਰੀ ਬੱਬੂ ਨਾਲ ਰਹਿ ਗਿਆ। ਹੁਣ ਅਸੀਂ ਨਿਖੜ ਨੁਖੜ ਗਏ ਆਪੋ ਦੀ ਜਗ੍ਹਾ ਤੇ, ਚਾਰ ਬੰਦੇ ਇਹੀ ਰਹਿ ਗਏ ਤੇ ਚਾਰ ਹੀ ਇਹ ਹੋ ਗਏ ਅਲੱਗ, ਤੇ ਬਾਕੀ ਜਿਹੜੇ ਹੋਰ ਪ੍ਰੀਤ ਵਾਲੇ ਹੋਏ ਸਭ ਨਿਖੜ ਨੁਖੜ ਗਏ। ਤੁਹਾਨੂੰ ਮਿਲੋ ਗੋਰੀ ਸਾਹਿਬ ਨੂੰ। ਸਤਿ ਸ੍ਰੀ ਅਕਾਲ। ਹਾਂ, ਇਹਨੂੰ ਵੱਲ ਆਉਂਦਾ ਜੀ। ਤੂੰ ਵੀ ਬੁਲਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹਾਂ, ਤੇ ਨਹਾ ਕੇ ਆਇਆ ਲੱਗਦਾ ਨਹਿਰ 'ਚ।
ਹੋਰ ਐ ਨਹਿਰ ਦੇ।
ਅੱਛਾ, ਤੂੰ ਵੀ ਬੁਲਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ। ਤੇ ਸਾਡੇ ਪੂਰੇ ਤਿਆਰ ਹੋ ਗਿਆ ਸਾਫ ਬਣਾਉਣ ਨੂੰ। ਕਿਵੇਂ ਕੰਮ ਹੈ ਕਿ ਤੁਹਾਨੂੰ ਕੀ ਲੱਗਦਾ ਹੈ ਵੀ?
ਕੰਮ ਠੀਕ ਹੈ।
ਮੰਦਾ ਰਹਿ ਜਾਏਗਾ ਕਿ ਠੀਕ ਰਹਿ ਜਾਏਗਾ?
ਨਹੀਂ, ਠੀਕ ਹੀ ਰਹੇਗਾ ਇੰਨਾ।
ਠੀਕ ਦਾ ਮਤਲਬ ਕੀ ਹੁੰਦਾ ਵੀ ਪੈਸੇ ਬਣ ਜਾਂਦੇ ਕਿ ਮੰਦਾ ਰਹਿ ਜਾਣਾ?
ਵੀ ਕਹਿਣ ਪੱਲੋਂ ਨਹੀਂ ਦੇ ਜਾਣੇ ਪੈਂਦੇ।
ਤੇ ਉਹ ਵੀਰ ਆਪਣੇ ਕਮੈਂਟਾਂ ਕਰਕੇ ਪੁੱਛਦੇ ਆ, ਗੋਰੀ ਕਿੱਥੇ ਚਲਾ ਗਿਆ, ਉਹਨੂੰ ਨਾਲ ਲੈ ਕੇ ਆ। ਤੇ ਮੈਂ ਉਹਨਾਂ ਨੂੰ ਕੀ ਆਖਾਂ ਵੀ ਕਿੱਥੇ ਹੈਗਾ ਗੋਰੀ?
ਤੁਹਾਡੇ ਚਰਨਾਂ 'ਚ ਹੀ ਹੈ।
ਚਰਨਾਂ 'ਚ ਹੈਗਾ ਵੀ ਕੀ ਕਵਾਂ ਵੀ ਕਿੱਥੇ ਹੈਗਾ ਗੋਰੀ, ਉਹਨੂੰ ਕਿੱਥੋਂ ਲਿਆਵਾਂ ਲੱਭ ਕੇ ਉਹਨੂੰ ਮੈਂ?
ਉਹਨਾਂ ਮੇਰੇ ਨਾਲ ਹੀ 10 ਕਿਲੋਮੀਟਰ।
ਅੱਛਾ, 10 ਕਿਲੋਮੀਟਰ ਤੇ। ਮੈਂ ਤਾਂ ਕਿ ਸਪੈਸ਼ਲ ਵੀਡੀਓ ਬਣਾਉਣਾ ਹੈ। ਤੇ ਕੱਲ੍ਹ ਤੂੰ ਆਪਣੇ ਬੰਦੇ ਯਾਰ ਦੋਸਤ ਮਿਲੇ ਸੀ ਕੋਈ?
ਹਾਂ, ਇੱਥੇ ਆ ਰਹੇ ਨੇ ਸਪੈਸ਼ਲ ਚੱਲ ਕੇ।
ਕਿਵੇਂ, ਕੀ ਆਂਹਦੇ ਸੀ?
ਉਹ ਆਂਹਦੇ ਬਾਈ ਬਿੱਟੂ ਦੀ ਮਸ਼ੀਨ ਵੀਡੀਓ ਵੇਖੀ ਆ, ਬਿੱਟੂ ਦੀ ਮਸ਼ੀਨ। ਮੈਂ ਹਾਂ ਹੁੰਦੀ ਏ। ਫਿਰ ਅਸੀਂ ਗਏ ਪੱਪੂ ਦੁਕਾਨ ਤੇ, ਉੱਥੇ ਵੀ ਟੱਕਰੇ ਸੀ ਦੋ ਤਿੰਨ ਜਣੇ।
ਤੇ ਤੂੰ ਤੇ ਰਾਤ 12 ਵਜੇ ਮੈਨੂੰ ਫੋਨ ਲਾਈ ਖੜਾ, ਮੈਂ ਕੀ, ਮੈਂ ਪੈਗ ਪੁਗ ਲਾ ਕੇ ਜੁੱਪਾ ਖੜਾਣਾ।
ਮੈਂ ਮਸ਼ੀਨ ਚਲਾ ਕੇ ਪੈਗ ਲਾ ਜਾਵਾਂ।
ਮੈਨੂੰ ਕੀ ਪਤਾ ਸੀ ਮੈਂ।
ਡਰੇ ਫਿਰੇ ਸਾਰੇ।
ਹਾਂ, ਇਹ ਪੈਗ ਲੱਗਾ ਹੋਣਾ ਤੇ ਖਰਾਬ ਕਰ ਗਿਆ ਤੂੰ, ਹਾਂ ਚੱਲ।
ਨਹੀਂ, ਨਹੀਂ। ਹਾਂ। ਪੁੱਛ ਲੈ ਆਪਾਂ, ਹੁਣ ਗੱਲ ਸੁਣ, ਪੀ ਖੜਾ ਮਸ਼ੀਨ ਮੈਂ ਚਲਾਵਾਂਗਾ।
ਹਾਂ। ਨਹੀਂ, ਮਸ਼ੀਨ ਆਈ ਹੈ ਕਿ ਵੀ ਉੱਥੇ ਡੇਰੇ ਤੇ ਫੋਨ ਲਾਈ ਖੜਾ, ਸਾਨੂੰ ਕਿਹੜਾ ਪਤਾ ਮਸ਼ੀਨ ਤੇ ਆ।
ਜਾਣੀ ਸੀ ਕਿ।
ਤੇ ਦੂਜਾ ਫੋਰਮੈਨ ਕਿੱਥੇ?
ਫੋਰਮੈਨ ਗਾੜੀ ਚਲਾ ਰਿਹਾ।
ਗਾੜੀ ਚਲਾ ਰਿਹਾ।
ਰੋਟੀ
ਤੇ ਤੁਹਾਡਾ ਮਾਲਕ ਕਿੱਧਰ ਗਿਆ?
ਉਹ ਸ਼ੋਹਪੁਰ।
ਸ਼ੋਹਪੁਰ ਕੀ ਕਰਨ ਗਿਆ?
ਉਹ ਆਂਹਦਾ ਪਿਆ ਮੈਂ ਵੇਖੂ ਏਰੀਆ ਹੋਰ ਆਣਾ।
ਅੱਛਾ, ਏਰੀਆ ਵੇਖਣ। ਅਗਲਾ ਤਾਂ ਭਲਾ ਵੱਢ ਜਿਹੜਾ ਹੋਰ ਖੜਾ ਹੈਗਾ, ਨਵਾਂ ਹੋਰ ਲੱਭ ਵੇਖਣ ਗਿਆ ਜੀ। ਇਹ ਤਾਂ ਬੜੀ ਚਾਹ ਬਣੀ ਆ ਜੀ। ਹਾਂ।
ਉਹ ਸਵੇਰੇ ਸਵੇਰੇ
ਕਿ ਇੱਕ ਤੀਰ ਨਾਲ ਦੋ ਸ਼ਿਕਾਰ, ਨਹੀਂ, ਇੱਕ ਤੀਰ ਨਾਲ ਦੋ ਸ਼ਿਕਾਰ ਤਾਂ ਨਹੀਂ ਕਰਨਾ ਚਾਹੁੰਦਾ ਕਿਤੇ।
ਤੀਰ ਕੀ ਤੀਰ, ਸਵੇਰੇ ਸਵੇਰੇ ਕੀ ਹੁਣ ਆਈ, ਸਵੇਰੇ ਸਵੇਰੇ ਮਦਨ ਨੇ ਲਿਆ ਮਾਰੀ 6 ਵਜੇ ਮਸ਼ੀਨ।
ਅੱਛਾ, ਠਾ ਲਿਆ ਸੁੱਤਿਆਂ ਨੂੰ।
ਐਵੇਂ ਖਰਾਬ ਹੀ ਕੀਤਾ ਸੀ, ਲੈ ਚਲਾਈ, ਬਸ ਘੜੀ ਫੁੱਲ ਲਾਤੀ। ਪਿੱਛੇ ਲੜੋ ਬਾਅਦ ਆਵੇ।
ਫੇਰ ਕਾ ਹੁਆ?
ਮੈਂ ਰੋਕਤੀ ਵੀ ਨੂੰ ਮੈਂ।
ਤੇ ਉਹਨਾਂ ਵੀ ਸਾਡੀ ਤਾਂ ਨੀਂਦਰ ਖਰਾਬ ਕਰਤੀ ਕਿ ਨਹੀਂ?
ਨਿਕਲਣਾ ਤੇ ਮੈਂ ਹੁਣ।
ਫਿਰ 8 ਵਜੇ ਚਾਲੂ ਕੀਤੀ?
ਉਹੀ 8 ਵਜੇ ਚਾਲੂ ਕਰ।
ਤੇ ਚਾਹ ਤਾਂ ਪੀ ਲੈਂਦਾ ਉਹਨਾਂ ਚੱਜ ਨਾਲ, ਸਾਨੂੰ ਦੱਸ। ਇੰਨੀ ਫਿਰ ਮਸ਼ੀਨ ਦਾ ਪਹਿਲਾ ਟਾਈਮ ਗਿਆ, ਪਹਿਲਾਂ ਕਣਕਾਂ ਨਾ।
6 ਵਜੇ ਪਹਿਲਾਂ ਗੁਰੂ ਰੋਟੀ ਬਣਾ ਕੇ ਰੱਖੀ ਬੈਠਾ ਸੀ।
ਹਾਂ, ਗੱਲ ਪਤਾ ਕੀ ਏ, ਜਦੋਂ ਪਹਿਲਾ ਟਾਈਮ ਹੁੰਦਾ ਨਾ ਕਣਕਾਂ ਦਾ, ਉਹ ਅਸੀਂ ਪੈਰ ਮਾਰਦੇ, ਕਣਕ ਕਰਮ ਵਾਰ ਦੇ ਨਾਲ ਵੱਢੀ ਜਾਂਦੀ ਸੀ, ਥੱਲੋਂ ਪੱਟੀ ਜਾਂਦੀ ਸੀ, ਮੁੜ ਡੁੱਬ ਜਾਂਦੀ, ਟੁੱਟ ਜਾਂਦੇ ਸੀ, ਜੜ ਇੰਨੀ ਪੱਕੀ ਹੁੰਦੀ ਸੀ। ਹੁਣ ਤਾਂ ਕੋਈ ਜੜ ਜੁੜ ਤੋਂ ਪੱਕੀ ਨੇ ਤੇ ਉੱਤੋਂ ਮਾੜੀ ਮਾੜੀ ਮਰੁੰਡੀ ਹੋ ਜਾਂਦੀ ਏ। ਹਾਂ। ਤੇ ਇਹਨੂੰ ਵੀ ਬੰਦੇ ਨੂੰ ਕਬਾਲ ਸਿਖਾਇਆ ਕੋਈ ਨਹੀਂ ਮਾੜਾ ਮੋਟਾ? ਚਲਾਉਣ ਲੱਗ ਗਿਆ?
ਹੋਰ ਵਧੀਆ।
ਪੂਰੀ ਕਿ ਮਾੜੀ ਮੋਟੀ? ਤਾਂ ਤੇ ਤੇਰੇ ਮੂੰਹ ਤੇ ਕੱਟਾ ਨੀ ਗਾ, ਮੈਂ ਨਾ ਕੱਟਾ ਕਿਉਂ ਨੀ ਗਾ, ਮਸ਼ੀਨ ਤੇ ਤੂੰ ਚਲਾਈ ਫਿਰ। ਹੈਂ, ਇਵੇਂ ਗੱਲ ਏ ਨਾ? ਹੈਂ, ਤੂੰ ਵੀ ਇੱਧਰ, ਤੂੰ ਵੀ ਮਾੜੇ ਕੋਈ ਦਰਸ਼ਨ ਦੇ ਦੇ ਕਿ ਆਪਾਂ ਨੁੱਕਦਾ ਹੀ ਰਹਿਣਾ ਕਰਨਾ 24 ਘੰਟੇ। ਕਿਵੇਂ?
ਦੱਸ।
ਵੀ ਤੂੰ ਆਂਹਦਾ ਸੀ ਦੂਜਾ ਰੰਗ ਕਾਲਾ ਹੋ ਗਿਆ, ਮੈਨੂੰ ਘਰੋਂ ਆਖਣ ਦੇ ਤੰਦੂਰ ਦਾ ਕੇ ਲਿਆ ਕੇ ਦਿੱਤੀ ਰੱਖਿਆ ਨੇ, ਵੀ ਰੰਗ ਤਾਂ ਕਾਲਾ ਕਰ ਲਿਆ। ਤੰਦੂਰ ਨਹੀਂ, ਤੇਰਾ ਰੰਗ ਗੋਰਾ ਨਿਕਲ ਗਿਆ, ਤੰਬੂ ਵਿੱਚ ਰੋਟੀ ਬਣਾਣਾ ਸੋਹਣੀ ਵਧੀਆ। ਐ ਲੱਸੀ ਮਿਲਣ ਲੱਗ ਗਈ ਸਾਨੂੰ। ਤੇ ਹੁਣ ਗਾਂ ਦੁੱਧ ਹੀ ਮਿਲਦੀ ਨਹੀਂ ਨਾ, ਅਸੀਂ ਮੱਝ ਲਾਈ ਦਾ, ਹੈਂ? ਨਹੀਂ, ਤੁਸੀਂ ਗਾਂ ਦੁੱਧ, ਅਸੀਂ ਮੱਝ ਦੀ ਪੀਦਾ।
ਵਾਧੂ ਬਾਜੀ।
ਹਾਂ।
ਜੀਰਾ ਜਰਾ ਕੁੱਟਿਆ ਹੋਇਆ।
ਇਹ ਸਾਨੂੰ ਨਾ ਦੱਸ ਤੂੰ, ਇਹ ਚੀਜ਼ ਅਸੀਂ ਪਹਿਲਾਂ ਕਰ ਚੁੱਕੇ ਆਂ, ਬਣਾ ਕੇ ਰੱਖਿਆ ਪਿਆ। ਆਹ ਦੱਸੇਗਾ ਤੈਨੂੰ, ਆਹ ਬੰਦਾ ਦੱਸੇਗਾ।
ਜੀਰਾ ਇੰਨਾ ਕੁੱਟਿਆ ਪਿਆ।
ਇੰਨਾ?
ਕਿਲੋ।
ਨਹੀਂ, ਦੱਸ ਵੀ ਆਪਣੀ ਲੱਸੀ ਕਿੰਨੇ ਦਿਨ ਹੋ ਗਏ ਮਿਲਦਿਆਂ ਨੂੰ?
ਲੱਸੀ ਜਿੱਦਣ ਲਿਆਏ ਉਸ ਦਿਨ ਦੀ ਮਿਲੀ ਜਾਂਦੀ ਵਾਧੂ।
ਰੋਟੀਆਂ ਕਿੰਨੀਆਂ ਖਾ ਜੀਦਾ?
ਰੋਟੀਆਂ ਥੋੜੀਆਂ, ਲੱਸੀ ਜ਼ਿਆਦਾ।
ਨਹੀਂ, ਰੋਟੀ ਤੂੰ ਕਿੰਨੀਆਂ ਖਾਨਾ?
ਤਿੰਨ ਚਾਰ।
ਚਾਰ। ਤੂੰ?
ਅੰਬੂ ਨੇ ਪੁੱਛ ਲਾ, ਆਪਾਂ ਤੜਕੇ ਜੋ ਆਵੀ ਤੇ ਸਿਰਫ ਦੋ ਖਾਣੇ ਨੇ। ਇੱਕ ਮੈਂ ਖਾ ਬੈਠਾ ਪੰਜ। ਠੀਕ ਹੈ। ਤੇ ਜਾਂ ਰੋਟੀਆਂ ਨੂੰ ਪਤਾ ਜਾਂ ਮੈਨੂੰ ਪਤਾ ਹੈ।
ਕੰਮ ਹੋ ਗਿਆ ਆਊਟ ਜ਼ਿਆਦਾ।
ਕੰਮ ਹੋ ਗਿਆ ਆਊਟ ਪੰਜਾਂ ਨਾਲ।
ਸਾਡੇ ਮੂੰਹ 'ਚ ਗਰਾਹ ਨਹੀਂ ਲੱਗਦੀ, ਤੁਸੀਂ ਆਂਹਦੇ ਪੰਜ ਪੰਜ ਖਾ ਜਾਂਦੇ।
ਦੋ ਹੀ।
ਯਾਨੀ ਮੰਦਾ ਦੇ।
ਰੋਟੀ ਨਾਲ ਥੋੜਾ ਵੈਰ ਏ।
ਤੁਸੀਂ ਤਾਂ ਆਂਹਦੇ ਰੱਜ ਰੱਜ ਖਾ, ਸਾਡੇ ਮੂੰਹ 'ਚ ਗਰਾਹ ਨਹੀਂ ਲੰਘਦੀ, ਇੱਕ ਰੋਟੀ ਖਾ ਲਈ ਦਾ।
ਖਾਣੀ ਪੈਂਦੀ ਏ।
ਹੈਂ?
ਰੋਟੀ ਤਾਂ ਹੁਣ ਖਾਣੀ
ਨਹੀਂ, ਰੋਟੀ ਘੱਟ ਖਾਓ ਨਾ, ਜਿੰਨੇ ਸੀਨ ਮੰਦਾ ਹੈ, ਤੇ ਇਹ ਤਾਂ ਰੱਜ ਕੇ ਖਾਣੀ ਆਪਾਂ।
ਪੂਰਾ ਹੋ ਕੋਲ, ਰੋਟੀ ਦਾ ਜਵਾਬ ਦੇਈਏ।
ਇੱਧਰ ਗੱਲ ਸੁਣ, ਹੈਂ?
ਰਾਤੀ ਸਲਾਹ ਨਾਲ ਖਾਂਦੇ ਰਹੇ।
ਖਾਂਦੇ ਰਹੇ ਰੋਟੀ। ਰਾਤੀ ਘੱਟ ਖਾਓ ਨਾ, ਨਖਰੇ ਨਾਲ ਨਾ ਖਾਓ, ਜਿੰਨੇ ਸੀਨ ਮੰਦਾ, ਜਦੋਂ ਫੁੱਲ ਚੜ੍ਹੇ ਫਿਰ ਭਾਵੇਂ ਮਰਜ਼ੀ ਖਾ ਲੈ ਜੇ। ਹੁਣ ਤਾਂ ਅਸੀਂ ਇੱਕ ਖਾਵੀ ਤਾਂ ਉਦੋਂ ਬਾਅਦ ਪਕੜੇ ਟੈਨਸ਼ਨ ਆ ਜਾਂਦੀ ਵੀ।
ਉਹ ਵਿੱਚ ਕਾਰਵਾਈ ਕਰਨਾ ਪੈਂਦਾ।
ਇਹ ਹੈ। ਗਲਾਸ ਪੀਂਦੇ ਜੇ?
ਚਾਹ ਫਿਕਰੀ।
ਕੱਲ੍ਹ ਆਪਾਂ ਕਿੰਨੇ ਵਾਰੀ ਪੀਤੀ? ਕੱਲ੍ਹ
ਆਪਾਂ ਅਸੀਂ ਪੰਜ ਵਾਰ ਪੀਤੀ। ਚਾਹ ਦਾ ਆਸਰੇ ਲੱਗੇ ਫਿਰਨੇ ਤੇ ਰੋਟੀ ਘੱਟ ਖਾਈ ਦਾ।
ਚਾਹ ਦਾ ਸ਼ੌਕ ਹੀ ਨਹੀਂ।
ਕੱਲ੍ਹ ਸ਼ੌਕ
ਆਪਾਂ ਮਾਰ ਨੂੰ ਖਾਈ ਦਾ, ਆਪਾਂ ਵੈਸ਼ਨੂੰ ਬੰਦੇ ਆਂ।
ਪੰਜਾਂ ਵਾਰੀ।
ਤੇ ਉਹ ਸਾਹਮਣੇ ਚੱਲ ਰਹੀ ਮਸ਼ੀਨ ਇਹਨਾਂ ਦੀ, ਉਹ ਸਾਹਮਣੇ ਫੋਰਮੈਨ ਉੱਪਰ ਬਿਠਾਇਆ, ਥੋੜ੍ਹੀ ਥੋੜ੍ਹੀ ਦਿਖਦੀ ਆ। ਤੇ ਆਪਾਂ ਕੱਲ੍ਹ ਚਲਾਈ ਆ ਜੀ, ਵੱਢੇ 8 ਕੁ ਵਿੱਘੇ, ਤੇ ਅੱਜ ਤਾਂ ਜੀ ਮੈਨੂੰ ਲੱਗਦਾ ਕੰਮ ਬੰਦ ਹੀ ਆ। ਤੇ ਪਰਸੋਂ ਵੱਢੇ 27-28 ਵਿੱਘੇ, ਬਸ ਉਹ ਇੱਕ ਦਿਨ ਚੰਗੀ ਤਗੜੀ ਚੱਲੀ ਆ। ਕਿਵੇਂ?
ਆਂਹਦੇ ਅੱਗੇ ਬੱਸਾਂ ਇਹ ਬੁੜ੍ਹੀਆਂ ਨੇ ਔਰ ਆਧਾਰ ਕਾਰਡ ਨੇ ਬੱਸਾਂ ਵਾਲੇ ਮਾਰ ਤੇ।
ਆਹੋ, ਆਹੋ, ਆਹੋ।
ਹੁਣ ਐਤਕੀਂ ਮਸ਼ੀਨਾਂ ਵਾਲੇ ਮਾਰ ਤੇ।
ਮਸ਼ੀਨ ਨੇ ਆਧਾਰ ਕਾਰਡ ਮਾਰ ਤੇ।
ਆਧਾਰ ਕਾਰਡ ਸਾਰਾ ਪੈਸੇ ਖਰਾਬ ਕਰੇ, ਆਧਾਰ ਕਾਰਡ ਬੰਦ ਕਰਨੇ ਚਾਹੀਦੇ ਆ।
ਉਹ ਵਾਲੀ ਲਾਈ ਲੈਂਦੇ ਇੱਕ ਹੋਰ ਮਸ਼ੀਨ ਜੀ।
ਜਿਹਦੇ ਕੋਲ ਨਗਦ ਕੈਸ਼ ਉਹਨੂੰ ਮਿਲਣੀ ਚਾਹੀਦੀ ਮਸ਼ੀਨ ਹੈ।
ਇੱਕ ਨਾ, ਇੱਕ ਆਧਾਰ ਕਾਰਡ ਦੇ ਚੱਕਰ ਦੇ ਵਿੱਚ ਤੂੰ ਹਿਸਾਬ ਲਾ ਲੈ ਵੀ ਇੱਕ ਤਾਂ ਪੁਰਾਣੇ ਬੰਦੇ ਖਰਾਬ ਹੋਏ ਜਿਨ੍ਹਾਂ ਦਾ ਪਹਿਲਾਂ ਕੰਮ ਚੱਲਦਾ ਸੀ, ਇੱਕ ਜਿਹੜੇ ਨਵੇਂ ਆਏ ਉਹਨਾਂ ਦੇ ਸਿਨ ਖਰਾਬ ਹੋਇਆ। ਇਹ ਸਾਰਿਆਂ ਤੇ ਲੋਡ ਪਿਆ ਕਿਉਂਕਿ
ਤਾਂ ਲੱਖ ਲੱਖ ਰੁਪਈਆ, 2-2 ਲੱਖ ਲੈ ਕੇ, ਦੇ ਲੈ ਕੇ ਮਸ਼ੀਨਾਂ ਲਈ ਆਉਂਦੇ ਆ ਸਾਰੇ।
ਤੇ ਨਹੀਂ, ਦੇ ਲੈ ਕੇ ਤਾਂ ਲਈ ਆਉਂਦੇ ਆਪਦੀ, ਉਹ ਕਾਕਾ, ਉਹ ਕਿਸ਼ਤਾਂ ਵੀ ਲਾਵਣ ਗਏ ਥੋੜ੍ਹਾ ਲਈ ਆਉਂਦੇ ਆ। ਬਾਕੀ ਇੰਨਾ ਵੀ ਮਸ਼ੀਨਰੀ ਹੁਣ ਬਹੁਤ ਜ਼ਿਆਦਾ ਹੋ ਗਈ ਆ, ਜਿਹੜਾ ਵਿਚਾਰਾ ਲਈ ਆਉਂਦਾ ਆਪਣੀ ਹਿੰਮਤ ਤੇ ਲਈ ਆਉਂਦਾ, ਕੋਈ ਗੱਲ ਨਹੀਂ, ਲਿਆਉਣ ਦਿਓ। ਜੇ ਅੱਗੇ ਆਪਾਂ 200 ਵੱਢਦੇ ਉੱਥੇ 100 ਉਹ ਵੱਢ ਲੇਗਾ, ਇਹਦੇ ਤੋਂ ਹੋਰ ਕੀ। ਬਾਕੀ ਇੰਨਾ ਵੀ ਕਿਸ਼ਤ ਦਾ ਥੋੜ੍ਹਾ ਜਿਹਾ ਔਖਾ ਹੋ ਜਾਣਾ, ਕਿਸ਼ਤ ਲਾਹਣੀ ਔਖੀ ਹੋ ਜਾਣੀ।
ਰਾਤੀਂ ਬੰਦੇ ਨੇ ਗੱਲ ਸੁਣਾਈ ਏ, ਗੱਲ ਸੁਣਾਈ ਏ, ਜਿਹੜਾ ਜਾਣਦਾ ਸੀ, ਉਹ ਵਲੌਗ ਹੀ ਮੈਂ ਕੱਲਾ ਕੱਲਾ ਵੇਹਨਾ ਹੁੰਦਾ। ਅੱਛਾ। ਇਹ ਵੀਡੀਓ ਵੇਖੇ ਦਾ, ਸੁਣੇ ਦਾ ਗੱਲ ਆਪਣੀ।
ਅੱਛਾ।
ਉਹ ਆਂਹਦਾ ਡੈਡੀ ਨਾਲ ਲੈ ਗਿਆ, ਗੱਡੀ ਲੈ ਕੇ ਕਰਤਾਰ ਵਾਲੇ ਕੋਲ, ਮਸ਼ੀਨ ਨਵੀਂ ਕਢਾਣੀ ਸੀ। ਅੱਛਾ। ਆਂਹਦਾ, ਨਹੀਂ ਡੈਡੀ, ਮੈਂ ਜੱਸੀ ਲੈਣੀ ਏ। ਅੱਛਾ। ਆਂਹਦਾ ਕਰਤਾਰ ਜੱਸੀ ਅੰਦਰੋਂ ਕੱਢ ਕੇ ਆਂਹਦਾ ਜੱਸੀ ਕੋਲ ਲੈ ਗਿਆ।
ਅੱਛਾ, ਜੱਸੀ ਲਿਆ।
ਜੱਸੀ ਤਾਂ ਕਢਾਈ ਨਵੀਂ। ਆਂਹਦਾ ਪਹਿਲੇ ਕੋਲ ਜੱਸੀ ਡੈਡੀ, ਆਪਾਂ ਜੱਸੀ ਚਲਾਣੀ ਏ, ਜੱਸੀ ਵਧੀਆ ਚੱਲਦੀ।
ਵੀ ਸਾਡੇ ਬੰਦਿਆਂ ਕੋਲ ਹੈਗੀ ਆ। ਆਪਣੀ ਵੀਡੀਓ ਵੇਖਦਾ ਨਾ।
ਵਲੌਗ ਵੇਹਨਾ ਨਾ ਮੈਂ।
ਹਾਂ।
ਤੇਰਾ ਨਾਮ ਹੀ ਲੈਂਦਾ ਰਿਹਾ, ਵਧੀਆ। ਅੱਛਾ। ਉਹ ਬੰਦੇ ਨੇ ਮਾੜਾ ਨਹੀਂ ਬੋਲਾ ਆਪਾਂ ਨੂੰ।
ਅੱਛਾ।
ਅੱਛਾ।
ਹਾਂ, ਵਧੀਆ ਬਣਾ ਰਿਹਾ ਵਿਚਾਰਾ, ਕੋਲ ਬੈਠਾ ਸਰਦਾਰ ਬੰਦਾ।
ਕਹਿੰਦਾ ਮੈਂ ਜੱਸੀ ਲਿਆਂਦੀ ਆ।
ਆਂਹਦਾ ਜੱਸੀ ਲਿਆਂਦੀ, ਆਂਹਦਾ ਪਹਿਲਾਂ ਡੈਡੀ ਲੈ ਗਿਆ ਸੀ, ਆਂਹਦਾ ਏਜੰਸੀ ਕਰਤਾਰ ਵਾਲੇ ਕੋਲ। ਆਂਹਦਾ ਮੈਂ ਨਹੀਂ, ਮੈਂ ਜੱਸੀ ਲੈਣੀ ਏ। ਜੱਸੀ ਉਹਨਾਂ ਕੋਲ ਪਹਿਲਾਂ ਹੈਗੀ ਏ।
ਅੱਛਾ। ਉਹਨਾਂ ਕੋਲ ਹੈਗੀ ਸੀ ਪਹਿਲਾਂ ਜੱਸੀ?
ਹਾਂ।
ਹੁਣ ਦੋ ਹੋ ਗਈਆਂ।
ਇੱਕ ਹੋਰ ਲੈਂਦੀ ਨੇ।
ਹਾਂ, ਰਿਆੜ ਹੀ ਜਾਣੀ।
ਕਿਸ਼ਤ ਲੈਣੀ ਔਖੀ ਹੋ ਜਾਣੀ ਏ ਇਸ ਵਾਰ। ਕੋਈ ਨਹੀਂ, ਸੇਲ ਚੰਗੇ ਮੰਦੇ ਲੱਗੇ।
ਉਹ ਆਂਹਦਾ ਉਹਨੇ ਚਾਹੀਦੀ ਸੀ ਯਾਰ, ਉਹ ਆਂਹਦਾ ਮਸ਼ੀਨ ਮੰਦਾ ਯਾਰ ਬਾਈ। ਆਂਹਦਾ ਫਿਰ ਕੀ, ਉਹ ਵੀ ਬੰਦਾ ਕੋਈ ਦਲੇਰੀ ਵਾਲਾ ਹੈ। ਆਂਹਦਾ ਫਿਰ ਕੀ, ਆਂਹਦਾ ਕਿ ਵਾਧੂ ਪੈਸਾ ਕੁੱਟਾ ਹੈ, ਆਂਹਦਾ ਕੀ ਹੈ,
ਮੈਂ ਫੋਨ ਲਾ ਕੇ ਪੁੱਛਿਆ, ਮਸ਼ੀਨ ਖੜ ਗਈ, ਟੈਂਕ ਟੁੰਕ ਭਰਾ ਗਿਆ, ਕੀ ਹੋ ਗਿਆ?
ਟੈਂਕ ਭਰਿਆ ਗਿਆ।
ਟੈਂਕ ਫਿਰ ਖਾਲੀ ਕਰੋ ਜਾ ਕੇ।
ਉਹ ਟਰਾਲੀ ਆਵੇਗੀ ਹੁਣ।
ਟਰਾਲੀ ਮੰਗਾਓ।
ਟਰਾਲੀ ਕਦੋਂ ਆਵੇਗੀ?
ਉਹ ਬੰਦੇ ਨੇ ਸੇਵਾ ਵਧੀਆ ਕੀਤੀ, ਠੰਡਾ ਠੰਡਾ ਪਿਆਇਆ ਉਹਨਾਂ ਨੇ।
ਠੰਡਾ ਪਿਆ, ਤੂੰ ਪਿਆ ਕਿ ਉਹਨਾਂ ਪਿਆ ਤੈਨੂੰ? ਅੱਛਾ, ਫਿਰ ਤਾਂ ਠੀਕ ਹੈ, ਭਾਵੇਂ ਵੇਖ ਲੈ ਇੰਨਾ ਦਿਲ ਏ ਬੰਦੇ ਦਾ, ਇਹਨੇ ਭਾਵੇਂ ਆਪਦੇ ਕੋਲ ਪੱਲੋਂ ਹੀ ਪਾ ਲਿਆ, ਠੰਡਾ ਪਾ ਤਾ ਉਹਨਾਂ ਨੂੰ।
ਪੈਸੇ
ਕਿ ਤੂੰ ਉਹਨਾਂ ਕੋਲ ਪੀਤਾ ਈ?
ਨਹੀਂ, ਆਪਾਂ ਪਿਆ ਯਾਰ, ਜਦੋਂ ਬੰਦੇ ਨੇ ਆਪਾਂ ਨੂੰ ਦੱਸਿਆ, ਤੁਹਾਨੂੰ ਜਾਣਨੇ ਆਂ। ਅੱਛਾ। ਉਹਨਾਂ ਸਿਆਣੇ ਆ।
ਤੇ ਤਾਂ ਕਰਕੇ ਮੈਨੂੰ ਫੋਨ ਲਾਈ ਗਿਆ।
ਉਹ ਮੈਨੂੰ ਤਾਂ ਗੱਲ ਕਰਾ ਬਿੱਟੂ ਨਾਲ।
ਉਹਨਾਂ ਆਖਿਆ ਤੂੰ ਨੰਬਰ ਮੇਰਾ ਦੇ ਦੇਣਾ ਵੀ ਉੱਥੇ, ਇੱਥੇ ਕਿਤੇ ਮਸ਼ੀਨ ਖੜ੍ਹੀ ਉਹਨਾਂ ਦੀ?
ਉਹ ਉੱਥੇ ਕੱਲ੍ਹ ਮੇਰੇ ਨਾਲ ਚੱਲਦੀ ਰਹੀ।
ਉਹ ਕਿਹੜੇ ਪਿੰਡ ਠੱਲਦੀ ਹੈ ਮਸ਼ੀਨ ਉਹਨਾਂ ਦੀ?
ਉਹ ਇੱਥੇ ਆ ਰੋਡ ਦੇ ਹੱਥ ਕਰਦੇ ਸੀ ਇਹਨੂੰ।
ਕੀ ਪਤਾ ਅੱਗੇ ਉਹ ਪਿੰਡ ਹੋਣਾ, ਇੱਧਰ ਤੇ ਜਾਣੇ, ਸ਼ਾਇਦ ਇੱਧਰ ਮਿਲ ਹੀ ਜਾਣ ਸਾਨੂੰ। ਤੇ ਫੋਰਮੈਨ SMS।
ਉਹ ਲਵਾਉਂਦੇ ਪਏ ਸੀ, ਕੀ ਨਾਂ ਲੈਂਦੇ ਨੇ? ਤੂੜੀ ਵਾਲੀ ਨਹੀਂ ਮਸ਼ੀਨ ਹੁੰਦੇ ਜਿਹੜੇ ਇੱਥੋਂ ਵਾਲੀ ਉਹ ਜਾਲ ਹੁੰਦਾ ਹੈ ਵਾਲਾ, ਉਹ ਪੰਜਾਬ ਵਾਲਾ ਜਾਲ ਸੀ।
ਤੂੜੀ ਵੀ ਲੈ ਕੇ ਆਏ ਨੇ?
ਤੂੜੀ ਵੀ ਲੈ ਕੇ ਆਏ ਨੇ।
ਠੀਕ ਹੈ।
ਉਹ ਨਰੇਸ਼ ਦੇ ਕੋਠੇ ਦੇ ਕੋਲ ਜਿਹੜੀ ਚੱਲਦੀ ਪਈ ਜੱਸੀ, ਠੀਕ?
ਹਾਂ, ਉਹ ਵਾਲੀ, ਉਹ ਵਾਲੀ।
ਠੀਕ ਹੈ, ਉਹ ਸੜਕ ਦੇ ਨਾਲ।
ਨਹੀਂ, ਪਾਣਾ।
10 11 ਦਾ। ਕਿਹੜਾ? ਤੁਹਾਡੇ ਕੋਲੇ 10 11 ਦਾ।
ਉਹ ਤਾਂ ਗੁਰਾ ਇਹ ਸਾਡਾ ਨਹੀਂ?
ਨਹੀਂ, ਸਾਡਾ ਨਹੀਂ।
ਉਂਜ ਲਿਆਂਦਾ ਤੇ।
ਹਾਂ, ਤੇ ਫਿਰ ਉਹ ਕੱਢ ਕੇ ਦਿਓ ਸਾਨੂੰ।
ਉਹ ਹਟ ਨਹੀਂ ਆਈ।
ਨਹੀਂ, ਤੁਹਾਡਾ ਨਹੀਂ, ਸਾਡਾ ਸੀ।
ਨਹੀਂ, ਬਣਾ ਰਹਾ ਹੈ। ਨਹੀਂ, ਲਿਆਂਦਾ ਤੇ ਹੈਗਾ।
ਹਾਂ, ਮੈਂ ਇਹਨਾਂ ਨੂੰ ਥੱਲੇ ਲੜੀਆਂ ਪਾਣਾ, ਗੋਰੀ ਲੈ ਗਿਆ ਕੱਢ ਕੇ। ਹੋਰ ਫਿਰ ਕਿਹੜੀ ਚੀਜ਼ ਤੁਸੀਂ ਲਿਆਏ ਜੇ? ਇੱਕ ਸਾਡਾ ਖੇਸ ਲਿਆਏ ਜੇ, ਕੰਬਲ ਦੂਜਾ।
ਉਹ ਨਹੀਂ।
ਖੇਸ ਥੱਲੇ ਪਾਉਣ ਵਾਲਾ, ਦਰੀ ਜੀ।
ਚੱਲ ਪਾਉਣ ਦੇ।
ਇੱਕ ਜੀ ਆਹ ਮੇਰੇ ਸੈਂਟਰ ਵੀ ਹੈਗੀ, ਤੇ ਪਤਾ ਨੀਲੀ ਹੈਗੀ ਨਾ?
ਕਿੱਥੇ?
ਇੱਕ ਕਾਲੀ।
ਉਹ ਉੱਥੇ ਪਈ ਸੀ ਜੇ ਛੱਡ।
ਓਏ ਯਾਰ, ਕੱਪੜੇ ਲਈ।
ਇੱਕ ਤਾਂ ਕਾਲੀ ਬੱਬੂ ਆ ਗਿਆ, ਇੱਕੋ ਪਾਈ।
ਓ ਗੋਰੀ, ਉਹ ਲਿਆ ਦੇਂਗਾ ਖੇਸ ਜਾਂ?
ਇਹ ਤਾਂ ਕੱਛਾ ਛੱਡ ਕੇ
ਮੈਂ ਭੱਜਿਆ ਰਾਤ ਨੂੰ। ਫੜਾਉਂਦਾ।
ਹੈਂ?
ਉਹ ਸਾਨੂੰ ਲੈਣਾ ਪਿਆ।
ਫੜਾ ਕੇ ਆਣਾ ਪੈਣਾ ਸ਼ਾਮ ਨੂੰ। ਤੁਸੀਂ ਇਹ ਸ਼ੋਅ ਉੱਪਰ ਨਿਕਲਦੇ ਪਾਨੇ ਦੇ ਪਿੱਛੇ। ਵੀ ਪਾਨਾ ਨਾ ਦੇਣਾ ਪਿਆ, ਉੱਧਰ ਨਿਕਲ ਚਲੀਏ।
ਸਾਨੂੰ ਲੈਣਾ ਪਿਆ ਤੇ।
ਕਿਵੇਂ?
ਇਹ ਰਾਤ ਨੂੰ ਕੱਛਾ ਛੱਡ ਕੇ ਭੱਜਾ, ਸਾਨੂੰ ਲੈਣਾ ਪਿਆ।
ਮਸ਼ੀਨ ਕਿੰਨੇ ਚਲਾਈ ਸਵੇਰੇ?
ਹੈਂ?
ਸਵੇਰੇ ਕਿੰਨੇ ਵਜੇ?
ਸਵੇਰੇ 6 ਵਜੇ ਲਿਆ ਮਾਰਾ ਜਵਾਨ ਨੇ ਤੇ।
ਚਾਹ ਚੂਹ ਪੀਤੀ ਕੋਨੀ?
ਚਾਹ ਪੀਤੀ।
ਕਿਵੇਂ ਸਵਾਦ ਲੱਗੀ ਕਿਵੇਂ?
ਚਾਹ ਕੱਲ ਸਵਾਦ ਲੱਗਣੀ ਹੈ।
ਹੋਰ?
ਅੱਗ ਚੱਕੀ ਰੱਖੀ ਕੋਲ।
ਜਲਦੀ ਚਲਾਓ, ਜਲਦੀ ਚਲਾਓ। ਫਿਰ ਚਲਾਈ ਕੋਨੀ?
ਰੁਪਈਆ ਚੱਕਣੇ, ਮੈਂ ਕਹਿੰਦਾ ਰੱਖੋ ਨਾ, ਨਿਕਲ ਜੋ ਲੈ ਗਿਆ।
ਪੈਸੇ ਲੈ ਕੇ। ਫਿਰ ਤੇਲ ਲਿਆ ਜੇ ਕੋਨੀ?
ਡੀਜ਼ਲ ਲੈ ਆਂਦਾ।
ਕਿੰਨੇ ਲਿਆ ਕੇ ਦਿੱਤਾ? ਕਿੰਨੇ ਲਿਆ ਕੇ ਦਿੱਤਾ?
ਫੋਰਮੈਨ ਲਿਆਂਦਾ।
ਤੂੰ ਲਿਆਂਦਾ ਈ?
ਉਹ ਫੋਰਮੈਨ ਉੱਤੇ।
ਪਰਚੀ ਹੁੰਦੀ।
ਪਰਚੀ ਉਹਦੇ ਕੋਲ, ਫੋਰਮੈਨ ਕੋਲ।
ਪਰਚੀ ਪਿਛਲੇ ਸਾਲ ਨਾ ਦੇ ਦੇ ਕਦੇ। ਤੇ ਉਹਨਾਂ ਦੇ ਪੰਪ ਵਾਲੇ ਚੋਰੀ ਕਰਕੇ ਲਿਆਏ ਦੇ ਗੁੱਟੀ, ਜਿਹੜੇ ਪਰਚੇ ਕੱਢਦੇ ਨੇ।
ਤੇ ਤਿੰਨੇ ਲੜਦੇ ਤੇ ਨਹੀਂ।
ਤੇ ਉੱਥੋਂ ਨਾਲ ਕੱਟ ਕੱਟ ਕੇ ਦਿੱਤੀ ਹੈ ਕਦੇ ਆਪ ਹੀ ਤੁਸੀਂ।
ਗਲਤ ਹੋਇਆ ਹੋਇਆ ਨਾ ਰੱਬ ਕਿਸੇ ਨਾਲ।
ਅਸੀਂ ਤਾਂ ਫੋਰਮੈਨ ਨੂੰ ਫੜਾ, ਫੋਰਮੈਨ ਲਿਆਂਦਾ ਡੀਜ਼ਲ।
ਹੈਂ?
ਫੋਰਮੈਨ ਲਿਆਂਦਾ, ਅਸੀਂ ਤਾਂ ਬਸ ਤੇਰੀ ਤਾਂ
ਉੱਥੇ ਵੀ ਇਹਦੇ ਕੋਲ ਚਾਰਜ ਸੀ, ਉੱਥੇ ਕਿਹੜਾ ਆਪਾਂ ਅਸੀਂ ਆਪ ਲਿਆਂਦੇ ਰਹੇ ਨਾਲ ਚਾਚ ਕਾਲ ਕੋਲ ਦਿੰਦੇ ਤੁਹਾਨੂੰ ਦੋਵਾਂ ਨੂੰ ਜਾਂ ਫੋਰਮੈਨ ਤੈਨੂੰ।
ਯਾਰ, ਕਿਹੜਾ ਬੰਦਾ ਐਸਾ ਕੰਮ ਕਰੇ ਤਾਂ
ਉਹ ਇਹਦੇ ਵਿੱਚ ਥੋੜਾ ਹੁੰਦਾ ਵੀ ਇਹਦੇ ਚ ਕੀ ਖੱਟੋ, ਤੇਲ ਤਾਂ ਅੱਗੇ 2000 ਤਾਂ ਅੱਗੇ ਮਿਲਦਾ ਸੀ ਤੇਲ ਵਾਸਤੇ, ਤੇ ਉਹਦੇ ਚ ਦੋ ਤੁਸੀਂ ਕੱਢ ਲਓ ਤੇ ਫਿਰ ਕੀ ਹੋ ਜਾਂਦਾ ਵੀ।
ਨਹੀਂ, ਗਲਤ ਗਲਤ ਕੰਮ ਹੀ ਹੈ, ਗੁੱਝਾ ਗੁੱਝਾ ਕੰਮ ਕਰੇ ਨਿਕਲ ਜਾ, ਅੱਖਾਂ ਨਿਕਲ ਜਾਂਦਾ ਬੰਦਾ।
ਹਾਂ, ਇਹ ਤਾਂ ਹੈ।
ਨਹੀਂ ਯਾਰ, ਇਹ ਕੰਮ ਨਹੀਂ ਕਰਨਾ।
ਤੇਰਾ ਰਹਿ ਦੱਸ ਦਿਆ ਕਦੇ ਆਪ ਕਦੇ ਇਹ ਕੰਮ ਕੀਤਾ।
ਨਹੀਂ, ਸਹੀ ਗੱਲ ਹੈ। ਤੂੰ ਜਾਣਾ ਤੇਲ ਲੈਣ, ਤੈਨੂੰ ਜਾਣਾ ਪੈਣਾ ਕਰਨਾ।
ਕੋਈ ਚੱਕਰ ਨਹੀਂ।
ਇਹ ਤਾਂ ਗੁਰੂ ਸਾਫਾ ਤੈਨੂੰ ਨਵਾਂ ਲੈ ਦੇਣਾ। ਆ ਮੇਰਾ ਲੈ ਲਈਂ ਤੂੰ। ਮੇਰਾ ਲੈ ਲਈਂ ਤੂੰ, ਹੈਂ?
ਠੀਕ।
ਪਰਨਾ ਠੀਕ ਹੈ?
ਠੀਕ ਹੈ।
ਤੇ ਉਹ ਤੈਨੂੰ ਦਿਆਂਗੇ ਤੇ ਇੱਥੇ ਤਾਂ 3 ਕੁ ਦਿਨ ਦੀ ਖੇਡ ਹੈਗੀ ਆ, ਮਸਾਂ ਲੱਗ ਜਾਣਗੇ ਕਿੰਨੇ ਦਿਨ?
ਅੱਗੇ ਲਿਆ।
ਇੰਨੇ ਲੱਗਣੇ ਮਸਾਂ।
ਨਹੀਂ, ਲੱਗ ਜਾਣੇ 4-5 ਦਿਨ ਜੀ।
ਕਿੰਨੇ?
4-5 ਦਿਨ।
ਆਪਣੇ ਤੂੰ ਆਪਣੇ ਵੀ ਫਿਰ 10 ਦਿਨ ਲੱਗ ਜਾਣ, 8 ਦਿਨ। ਕਿਉਂ ਪੂਰੇ ਬਹਾ ਬਹੂ ਕੇ ਪੂਰੇ ਕਰਕੇ ਤੇ ਆਪਾਂ 9 ਤਰੀਕ ਨੂੰ ਨਿਕਲ ਜਾਣਾ ਇੱਥੋਂ, ਚਲੇ ਜਾਣਾ।
ਆਪਣੇ ਇੱਧਰਲੀ ਸਾਈਡ ਪੱਕੀ ਖੜੀ ਆ, ਆਪਣੀ ਕਣਕ ਆਪੂ ਖੜੀ ਆ ਜੀ।
ਪੁਲੀ ਕਿਤੇ ਬਦਲਣੀ ਤੇ?
ਪੁਲੀ ਅਸੀਂ ਉੱਥੇ ਪਿੰਡ ਹੀ ਜਾ ਬਦਲਾਂਗੇ।
ਪੁਲੀ ਬੜੀ ਨਹੀਂ, ਅਸੀਂ ਤੇ ਪਿੰਡ ਇਵੇਂ ਚਲਾ ਦੇਣੀ ਹੈ।
ਇਵੇਂ ਚਲਾ ਦੇਣੀ ਹੈ। ਹਾਂ। ਪੁਲੀਆਂ ਤਾਂ ਬਦਲਾਂਗੇ, ਪੁਲੀਆਂ ਥੋੜਾ ਹੁਣ ਛੱਡਦੇ ਪਏ ਆਂ।
ਕਿਉਂ ਕਿਤੇ ਵੀ ਮੁਰਗੀ ਆ ਸਕਦੀ ਰਾਹ 'ਚ ਨਾ।
ਹਾਂ, ਸਹੀ ਗੱਲ ਹੈ।
ਮੁਰਗੀ ਸੁੱਕੀ ਨਹੀਂ ਜਾਣ ਦੇਣੀ।
ਠੀਕ ਹੈ ਕਿ ਨਹੀਂ?
ਠੀਕ ਹੈ।
ਸਹੀ ਗੱਲ ਹੈ।
ਹਾਂ। ਨਹੀਂ, ਅਸੀਂ ਨਹੀਂ ਖੜੋਣਾ, ਕਿਸੇ ਦੇ ਨਹੀਂ ਖੜੋਣਾ। ਅਸੀਂ ਵੱਧ ਤੋਂ ਵੱਧ ਗੰਗਾ ਨਗਰ ਵੇਖਾਂਗੇ, ਉੱਥੇ ਇੱਕ ਦਿਨ ਟਰਾਈ ਮਾਰਾਂਗੇ।
ਉਹ ਦੁਬਾਰਾ।
ਤੇ ਉੱਥੇ ਵੇਖਾਂਗੇ ਜੇ ਏਰੀਆ ਲੱਭ ਗਿਆ ਤਾਂ। ਵੈਸੇ ਤਾਂ ਮੈਂ ਗੱਲ ਕੀਤੀ ਜੌਆਂ ਬਾਰੇ।
ਛੋਟੇ ਤਾਂ ਐਮਪੀ ਸਾਡਾ ਇੰਨਾ ਮਨ ਦੁਖੀ ਹੋ ਗਿਆ ਨਾ, ਜੀ ਕਰਦਾ ਅਗਲੇ ਸਾਲ ਆਈਏ ਨਾ, ਪਰ ਆਣਾ ਪੈਣਾ ਮਾਰੀ ਦਾ।
ਨਹੀਂ, ਉੱਥੇ ਨਹੀਂ ਆਣਾ। ਐਮਪੀ ਨਹੀਂ ਆਪਾਂ ਜਾਣਾ। ਐਮਪੀ ਦਾ ਬੇਫਿਕਰਾ ਹੋਇਆ, ਐਮਪੀ ਨਹੀਂ ਜਾਣਾ ਆਪਾਂ। ਆਪਾਂ ਲਾਣਾ ਇੱਥੇ ਲਾਣਾ ਹੈਗਾ ਨੂੰ, ਠੀਕ ਹੈ?
ਐਮਪੀ ਦਾ ਫਾਇਦਾ ਨਹੀਂ।
ਇੱਥੇ ਕੋਈ ਧਰਮ ਨਿਆਰਾ ਨਾਲ ਕਟਰ ਲਾਹਣਾ ਪੈਂਦਾ ਈ। ਉਹ ਅਸੀਂ ਤੋਂ ਐਵੇਂ ਤੁੰਨੀ ਫਿਰਨੇ ਆ।
ਇਹ ਉਹ ਹਾਰ ਅਸੀਂ ਕਿਹੜਾ ਕੋਈ ਲਾਇਆ, ਅਸੀਂ ਐਵੇਂ ਲਈ ਫਿਰਨਾ।
ਗੱਲ ਕਰਦਾ ਹੋਈ, ਮੈਂ ਖੁੱਕੀ ਗੱਲ ਸੁਣਾਈ ਮੈਂ।
ਜਿਵੇਂ ਆਪਾਂ ਅਰਕੀ ਨਹੀਂ ਖੇਡੀ ਦਾ ਮਾੜੇ ਮੋਟੇ, ਉਹ ਹਾਵੀ ਲੱਗਿਆ ਰਹਿਣਾ।
ਹਾਂ।
ਕਿਵੇਂ?
ਖੇਡਾਂ ਹੀ ਖੇਡਦੇ।
ਗੁੱਚੀ ਪੈ ਗਿਆ, ਕੱਢ ਲਿਆ।
ਗੁੱਚੀ ਚ ਪੈ ਗਿਆ, ਕੱਢ ਲਿਆ, ਗੁੱਚੀ ਚ ਪੈ ਗਿਆ, ਕੱਢ ਲਿਆ, ਉਹ ਹਾਵੀ ਸੀ। ਨਿੱਕੀ ਖੱਤੀ ਵੱਢ ਕੇ ਚਲੋ ਜੀ, ਫਿਰ
ਉੱਥੇ ਹਾਲ ਵੀ ਤਾਂ ਬੁਰੇ ਹੋਏ ਨਾ ਆਪਣੇ, ਨੱਸ ਕੇ ਨਿਕਲੇ ਆਪਾਂ। ਹਾਂ। ਕਿਵੇਂ ਨਿਕਲਿਆ? ਪਿੱਛੋਂ ਆਵਾਜ਼ਾਂ ਮਾਰੋ, 4 ਵਿਘੇ ਵੱਢੀ ਆ। ਆਰੇ 4 ਵਿਘੇ ਨਾਲ ਬਈ ਅਸੀਂ ਨਹੀਂ ਵੱਢ ਰਹੇ, ਵੱਢ ਰਹੇ।
ਜਦੋਂ ਕਟਰ ਕੱਢਣ ਐਂਡ ਦੀ ਬਾਕੀ ਆਣਾ ਸੀ, ਚੁੱਪ ਕਰੀਂ, ਜਿਹਦੇ ਨਾਲ ਆਣਾ ਸੀ।
ਆਹੋ।
ਥੋੜਾ ਵਿੱਚ ਛੱਡ ਟੁੱਟੇ ਸਾਹਮਣੇ ਆਏ।
ਥੋੜਾ ਵਿੱਚ ਹੱਟ
ਕਿਤੇ ਕਟਰ ਪਵਾ ਲੈਣਾ।
ਜਦੋਂ ਆਵਾਜ਼ ਮਾਰਦੇ ਨਾ ਬਾਈ, 4 ਵਿਘੇ ਵੱਢੇ, ਕੰਨਾਂ 'ਚ ਉਂਗਲਾਂ ਪਾ ਲੈ, ਹੁਣ ਆਵਾਜ਼ ਨਾ ਨੀਵੇਂ ਜਿਹੜੀ ਇਹਨਾਂ ਦੀ। ਇਹ ਹਾਲਾਤ ਕਰਕੇ ਨਿਕਲਿਆ
ਫਿਰ ਵੀ ਸਾਡੇ ਕੋਲ 1 ਵਿਘਾ ਵਢਾ ਹੀ
ਲਿਆ। ਇੱਕ ਵਿਘੇ ਦਾ ਹੱਥ ਵੇਖਣਾ, ਨਹੀਂ ਗੱਲ ਮੈਂ ਚੱਪਲ ਲਾ ਹੋਈ ਮੈਂ।
ਉਹ ਜਿਹੜਾ ਪਰਲੇ ਪਿੰਡ ਵਾਲਾ।
ਨਾ, ਨਾ, ਪੁਲੀ ਅਸੀਂ ਬਦਲੀ ਬੈਠੇ ਆਂ, ਸਕੰਜਾ ਪਾਈ ਬੈਠੇ ਆਂ। ਆਂਹਦਾ ਹੱਥ ਵੀ ਤੇ ਕਾਟਨੇ ਹਮਾਰੇ। ਨਿਕਲ ਮੈਂ ਚੱਪਲ ਲਾ ਹੋਈ ਮੈਂ।
ਸੱਤ ਦਾ ਪੈ 20 ਵਿਘੇ
ਹੱਥ ਤੇ ਮੈਂ ਛੱਡ ਕੇ ਜਾਣੇ ਤਿੰਨ ਹੁੰਦਾ ਨਹੀਂ।
ਉਹੀ ਗੱਲ ਹੈ। ਮੁੰਡਾ, ਤੈਨੂੰ ਕੋਈ ਸਮਝ ਆਉਂਦੀ ਵੀ ਗੱਲਾਂ ਦੀ ਕਿ ਐਵੇਂ ਹੱਸੀ ਜਾਂਦਾ?
ਵਾਧੂ ਸਮਝ ਬੀਤੀਆਂ ਜਿਹੜੀਆਂ ਪਤਾ ਹੀ ਹੈ।
ਆਉਂਦੀ ਪਈ ਨਾ? ਆਉਂਦੀ ਪਈ ਨਾ? ਹਾਂ, ਨਹੀਂ ਆਉਂਦਾ, ਬੀਤੀਆਂ ਨੇ ਜਿਹੜੇ ਨੂੰ ਪਤਾ ਸਾਨੂੰ।
ਨਹੀਂ, ਬਾਕੀ ਬਹੁਤ ਦੁਖੀ ਹੋ ਗਏ ਨੇ।
ਬਹੁਤ ਕੀ?